ਮੈਂ ਬੀਪੀ ਚੈੱਕ ਕਰਾਇਆ, ਮੇਰਾ ਬੀਪੀ ਵਧਿਆ ਹੋਇਆ ਸੀ।
ਕਿੰਨਾ ਸੀਗਾ ਤੁਹਾਡਾ ਬੀਪੀ ਉਸ ਟਾਈਮ ਤੇ?
ਮੇਰਾ ਪੈਂਤੀ ਚਾਲੀ ਹੋ ਜਾਂਦਾ, ਪਰ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ।
ਠੀਕ ਹੈ।
ਉਹ ਮੇਰੀ ਭੈਣ ਕਹਿਣ ਲੱਗੀ ਤੁਸੀਂ ਉੱਥੇ ਜਾਓ, ਸੰਗਲਾਂ ਵਾਲੇ ਸ਼ਿਵਾਲੇ ਕੋਲ ਜੁਐਲਰ ਦੀ ਦੁਕਾਨ ਆ, ਉੱਥੇ ਜਾਓ।
ਠੀਕ ਹੈ। ਹਾਂਜੀ। ਠੀਕ।
ਤਾਂ ਮੈਂ ਉਹਨਾਂ ਦੇ ਕਹਿਣ ਤੇ ਇੱਥੇ ਆਇਆ ਸੀ। ਸੋ ਮੈਂ ਦੋ ਸਾਲ ਹੋ ਗਏ, ਮੈਨੂੰ ਬਹੁਤ ਫਾਇਦਾ।
ਠੀਕ ਹੈ।
ਮੈਨੂੰ ਵੀਹ ਨੰਬਰ ਦੀ ਗੋਲੀ ਲੱਗੀ ਹੋਈ ਸੀ, ਰੋਜ਼ ਖਾਂਦਾ ਸੀ ਤਾਂ ਗੱਲ ਬਣਦੀ ਸੀ, ਨਹੀਂ ਤੇ ਨਹੀਂ ਬਣਦੀ ਸੀ।
ਠੀਕ ਹੈ।
ਤੇ ਫਿਰ ਮੈਂ ਉਹ ਗੋਲੀ ਛੱਡ ਦਿੱਤੀ ਹੈ।
मैंने पहले भी तुमको बोला है, मैंने मांगे तो नहीं दिए।
ਇਹਨਾਂ ਦੇ ਹੱਥ 'ਚ ਹੀ ਸਭ ਲੋਕ ਕਰਾਮਾਤ ਹੈ ਜਾਂ ਬਜ਼ੁਰਗਾਂ ਦਾ ਆਸ਼ੀਰਵਾਦ ਹੈ।
शफा है।
ਮੈਂ ਤੇ ਕਹੂੰਗਾ ਵੀ ਇਹਨਾਂ ਦੇ ਸਿਰ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਨੀਅਤ ਅੱਛੀ, ਠੀਕ ਹੈ, ਬਸ ਇਹਨਾਂ ਨੂੰ ਵਰਦਾਨ ਹੈ। ਸੋ ਠੀਕ ਹੈ, ਕਾਮਯਾਬ ਹੈ, ਠੀਕ ਹੈ, ਪਬਲਿਕ ਦਾ ਭਲਾ ਕਰ ਰਹੇ ਨੇ। ਅਸੀਂ ਤੇ ਇਹ ਕਹਾਂਗੇ ਵਾਹਿਗੁਰੂ ਇਹਨਾਂ ਦਾ ਭਲਾ ਕਰੇ।
महंगा छल्ला है बहुत ज्यादा।
ਨਹੀਂ ਜੀ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਇੱਕ ਭਗਵਾਨ ਦਾ ਆਸ਼ੀਰਵਾਦ ਇਹਨਾਂ ਨੂੰ ਤੇ ਇਹ ਅੱਗੇ ਵੰਡ ਰਹੇ ਨੇ, ਸਭ ਦਾ ਭਲਾ ਕਰ ਰਹੇ ਤੇ ਭਲਾ ਹੋ ਵੀ ਰਿਹਾ।
इस छल्ले से बीपी ठीक हो जाता है।
हाँ जी, बहुत।
पैसे लिए इन्होंने आपसे अंदर?
नहीं जी, पैसे नहीं लेते हमारे से, कुछ भी नहीं लेते ये।
हाँ हाँ हाँ। क्या है अंदर, कोई शफा है, कोई बख्श है, क्या चीज है?
इसका भगवान की बख्श है।
बख्श है इसको भगवान की।
हाँ जी, भोले बाबा की बख्श है।
तो आपको लगता है कि अंदर जो अंकल बैठे हैं उनके पास बख्श है ये बीपी के कंट्रोल करने के लिए?
हाँ जी है, बिल्कुल है, भगवान की दया है, आप वरदान है जी।
अच्छा।
और और भी इनको देखकर कईयों ने शुरू किया पर उनका छल्ला कामयाब नहीं है।
जो है वो यही है। और क्या इसके पैसे भी लेते हैं आपसे कोई?
नहीं जी नहीं, कोई पैसा नहीं लेते, अपनी इच्छा है, गो गो सेवा लगी हुई है, उसमें कुछ डालो ना डालो।
ਸੇਵਾ ਹੀ ਕਰਦੇ ਨੇ।
ਕੀ ਕਰਦੇ ਕੀ ਹੋ, ਮਤਲਬ ਛੱਲਾ ਪਾਉਂਦੇ ਹੋ, ਕੀ ਕਰਦੇ ਹੋ, ਬੀਪੀ ਕਿਵੇਂ ਕੰਟਰੋਲ ਹੁੰਦਾ ਹੈ?
ਨਹੀਂ, ਛੱਲਾ ਹੀ ਛੱਲਾ ਪਾ ਕੇ ਹੁੰਦਾ। ਇਹ ਤਾਂ ਬਖਸ਼ ਹੈ ਬਸ, ਉਹਦੇ ਨਾਲ ਹੀ ਚੱਲੀ ਜਾ ਰਿਹਾ ਹੈਗਾ ਇਹ।
ਅੱਛਾ ਜੀ। ਤੇ ਬਖਸ਼ ਤੁਹਾਨੂੰ ਕਿਸੇ ਨੇ ਦਿੱਤੀ ਹੈ ਸਰ?
ਦਿੱਤੀ ਸੀਗੀ ਬੜੀ ਦੇਰ ਪਹਿਲਾਂ, ਬਚਪਨ ਦੇ ਵਿੱਚ ਹੀ ਲੈ ਲਈ ਸੀਗੀ ਮੈਂ। ਕੋਈ ਸੀਗੇ, ਕਹਿੰਦੇ ਜੀ ਜੇ ਸੇਵਾ ਕਰ ਲਾਂਗੇ, ਮੈਂ ਕਿਹਾ ਜੀ ਕਰ ਲਾਂਗੇ।
ਅੱਛਾ।
ਕਹਿੰਦਾ ਦੇਖ ਲੈ, ਕੁਛ ਲੈਣਾ ਦੇਣਾ ਨਹੀਂ ਇਹਦੇ ਵਿੱਚ।
ਛੋਟੇ ਜਿਹੇ ਸੀਗੇ ਤਾਂ ਹੀ ਤੁਹਾਨੂੰ ਕਿਸੇ ਨੇ ਰਾਹ ਚਲਦੇ ਹੋਏ ਨੂੰ ਕਹਿਤਾ ਸੀਗਾ ਕਿ ਤੁਸੀਂ ਆਹ ਕਰ ਸਕਦੇ ਹੋ ਮਤਲਬ?
ਹਾਂ, ਆਇਆ ਸੀਗਾ ਇੱਥੇ ਦੁਕਾਨ 'ਤੇ ਹੀ ਆਏ ਸੀਗੇ।
ਠੀਕ ਹੈ ਜੀ, ਠੀਕ ਹੈ।
ਹਾਂ, ਉਹ ਪਤਾ ਨਹੀਂ ਕੀ ਲੱਗਿਆ ਕਿ ਕਹਿੰਦੇ ਤੂੰ ਕਰ ਸਕਦਾ ਸੇਵਾ।
ਠੀਕ ਹੈ। ਤੇ ਇਹ 'ਚ ਕਰਦੇ ਕੀ ਹੋ ਸਰ ਤੁਸੀਂ, ਉਹਨਾਂ ਨੇ ਕੀ ਦੱਸਿਆ ਸੀਗਾ ਤੁਹਾਨੂੰ?
ਉਹ ਬਸ ਮੰਤਰ ਦਿੱਤਾ ਸੀਗਾ, ਉਹ ਜਾਪ ਕਰ ਲਈਦਾ।
ਮੰਤਰ। अ, नमस्कार सर, अपना नाम बताइए और कहाँ से आए हैं?
मेरा नाम जीवन कुमार, मैं ludhiana से आया हूँ। मैंने आप खुद डाला हुआ है छल्ला, और डॉक्टर लोग कहते हैं कि तेरे पास कौन सी चीज़ है। मेरी सत्तर साल उम्र है, वो इस उम्र में तो बीपी घटता बढ़ता जरूर है, जब गोली लगती है जब वैसे।
बिल्कुल।
मैंने मैंने उसको नहीं बताया कि मैंने छल्ला डाला हुआ है।
बिल्कुल बिल्कुल, हाँ जी। जी।
मैंने कहा आपने क्या लेना देना है।
जी। तो आप छल्ला पहले भी डलवा के जा चुके हैं यहाँ से?
हाँ जी हाँ जी हाँ हाँ, बहुत ज़्यादा, बहुत ज़्यादा।
तो फर्क पड़ा है आपको? अच्छा।
और मैं बाहर भी भेजने को तैयार हूँ, तो तीन बंदों का लेने आया हूँ, पर देंगे नहीं, दो लूँगा।
तो आपको लगता है कि अंदर जो अंकल बैठे हैं उनके पास बख्श है ये बीपी के कंट्रोल करने के लिए?
हाँ जी है, बिल्कुल है, म- मैं भगवान की दया है, आप वरदान है जी।
अच्छा।
और और भी इनको देखकर कईयों ने शुरू किया पर उनका छल्ला कामयाब नहीं है।
जो है वो यही है। और क्या इसके पैसे भी लेते हैं आपसे कोई?
नहीं जी नहीं, कोई पैसा नहीं लेते, अपनी इच्छा है। गो गो सेवा लगी हुई है, उसमें कुछ डालो ना डालो, अब
ਸੇਵਾ ਹੀ ਕਰਦੇ ਜੀ।
अच्छा, आपकी इच्छा अनुसार आपने जो डालना है आप अपनी सेवा अनुसार गुल्लक में डाल दीजिए, पर यहाँ पर इस चीज़ के लिए, तांबे का छल्ला डालने के लिए कोई भी पैसे नहीं लगते।
अपनी इच्छा है।
आओ आपको और लोगों से बात कराते हैं। ਅ, ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਸਰ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮਨਮੋਹਨ ਸਿੰਘ ਜੀ, ਅਸੀਂ ਤਾਂਦਰੇ ਵੱਲੋਂ ਆਏ ਜੀ, ਮਾਨਕਵਾਲ ਗੇਟ ਤੱਕ।
ਠੀਕ ਹੈ ਜੀ, ਠੀਕ ਹੈ, ਕਾਫੀ ਦੂਰੋਂ ਆਏ ਹੋ ਤੁਸੀਂ।
ਹਾਂਜੀ,
ਕਿੰਨੇ ਦੱਸਿਆ ਸੀਗਾ ਤੁਹਾਨੂੰ ਇਸ ਜਗ੍ਹਾ ਦੇ ਬਾਰੇ?
ਅਸੀਂ ਪਹਿਲਾਂ ਪਵਾ ਗਏ ਜੀ,
ਅੱਛਾ ਅੱਛਾ ਜੀ, ਠੀਕ
ਪਹਿਲੇ ਛੋਟੀ ਭੈਣ ਭੂਆ ਆ ਗਈ ਸੀ,
ਮੇਰੀ ਮੇਰੀ ਭੈਣ ਪਵਾ ਕੇ ਗਈ ਸੀ, ਉਹਨੇ ਸਾਨੂੰ ਦੱਸਿਆ ਵੀ ਦਰਦ।
ਠੀਕ ਹੈ ਜੀ।
ਮੈਂ ਕਿਹਾ ਵੀ ਮੇਰਾ ਤਾਂ ਸ- ਸਿਰ ਔਰ ਲੱਤਾਂ ਦਰਦ ਰਹਿੰਦੀਆਂ।
ਹਾਂਜੀ,
ਉਹ ਕਹਿੰਦੀ ਬੀਪੀ ਚੈੱਕ ਕਰਾਓ। ਮੈਂ ਬੀਪੀ ਚੈੱਕ ਕਰਾਇਆ, ਮੇਰਾ ਬੀਪੀ ਵਧਿਆ ਹੋਇਆ ਸੀ।
ਕਿੰਨਾ ਸੀਗਾ ਤੁਹਾਡਾ ਬੀਪੀ ਉਸ ਟਾਈਮ ਤੇ?
ਮੇਰਾ ਪੈਂਤੀ ਚਾਲੀ ਹੋ ਜਾਂਦਾ ਜੀ, ਪਰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਉੱਪਰ ਵਾਲਾ ਇੱਕ ਸੌ ਚਾਲੀ ਔਰ ਜਾਂ ਇੱਕ ਉੱਪਰ ਵਾਲਾ ਇੱਕ ਸੌ ਪੈਂਤੀ, ਇੱਕ ਸੌ ਪੰਤਾਲੀ, ਠੀਕ ਹੈ,
ਹਾਂਜੀ ਹਾਂਜੀ, ਚਾਲੀ ਪੰਤਾਲੀ ਵੀ ਹੋ ਜਾਂਦਾ। ਹਾਂਜੀ ਹਾਂਜੀ, ਹੋ ਜਾਂਦਾ, ਪਰ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ। ਉਹ ਮੇਰੀ ਭੈਣ ਕਹਿਣ ਲੱਗੀ ਤੁਸੀਂ ਉੱਥੇ ਜਾਓ, ਸੰਗਲਾਂ ਵਾਲੇ ਸ਼ਿਵਾਲੇ ਕੋਲ ਜੁਐਲਰ ਦੀ ਦੁਕਾਨ ਆ, ਉੱਥੇ ਜਾਓ।
ਠੀਕ ਹੈ, ਹਾਂਜੀ, ਠੀਕ ਹੈ,
ਤੇ ਮੈਂ ਉਹਨਾਂ ਦੇ ਕਹਿਣ ਤੇ ਇੱਥੇ ਆਇਆ ਸੀ। ਸੋ ਮੈਂ ਦੋ ਸਾਲ ਹੋ ਗਏ, ਮੈਨੂੰ ਬਹੁਤ ਫਾਇਦਾ।
ਠੀਕ ਹੈ।
ਮੈਨੂੰ ਵੀਹ ਨੰਬਰ ਦੀ ਗੋਲੀ ਲੱਗੀ ਹੋਈ ਸੀ, ਮੈਨੂੰ ਵੀਹ ਨੰਬਰ ਦੀ ਗੋਲੀ ਲੱਗੀ, ਮੈਂ ਰੋਜ਼ ਖਾਂਦਾ ਸੀ ਤਾਂ ਗੱਲ ਬਣਦੀ ਸੀ, ਨਹੀਂ ਤੇ ਨਹੀਂ ਬਣਦੀ ਸੀ।
ਅੱਛਾ, ਹਾਂਜੀ, ਠੀਕ ਹੈ।
बाहर के लिए नहीं दिया।
ਅੱਛਾ,
ਹਾਂ, ਤੇ ਫਿਰ ਮੈਂ ਉਹ ਗੋਲੀ ਛੱਡ ਦਿੱਤੀ ਆ,
ਤਾਂ ਤੁਹਾਡੀ ਗੋਲੀ ਛੁੱਟ ਗਈ ਹੈ ਹੁਣ?
ਮੈਨੂੰ ਛੱਡਿਆ ਦੋ ਸਾਲ ਹੋ ਗਏ ਜੀ।
ਠੀਕ ਹੈ ਜੀ,
ਹੁਣ ਗੋਲੀ ਨਹੀਂ ਖਾਂਦਾ। ਆ ਪੰਜ ਸੱਤ ਦਿਨ ਤੋਂ ਫੇਰ ਵੱਧ ਰਿਹਾ
ਹਾਂਜੀ,
ਦੁਬਾਰਾ ਪਵਾਉਣ ਆਏ।
ਤੇ ਉਹ ਮੈਂ ਦੁਬਾਰਾ ਪਵਾਉਣ ਵਾਸਤੇ ਆਇਆ, ਦੁਬਾਰਾ ਵਾਸਤੇ।
ਦੁਬਾਰਾ ਪਵਾਉਣ ਵਾਸਤੇ ਆਏ ਹੋ।
ਹਾਂ, ਲੇਕਿਨ ਇਹ ਆ ਵੀ ਇਹਨਾਂ ਦੇ ਹੱਥ 'ਚ ਹੀ ਸਭ ਲੋਕ ਕਰਾਮਾਤ ਆ ਜਾਂ ਬਜ਼ੁਰਗਾਂ ਦਾ ਆਸ਼ੀਰਵਾਦ ਹੈ।
ਹਾਂ, ਸ਼ਫਾ ਹੈ।
ਮੈਂ ਤੇ ਕਹੂੰਗਾ ਵੀ ਇਹਨਾਂ ਦੇ ਸਿਰ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਨੀਅਤ ਅੱਛੀ, ਠੀਕ ਹੈ, ਬਸ ਇਹਨਾਂ ਨੂੰ ਵਰਦਾਨ ਹੈ।
ਹੂੰ
ਸੋ ਠੀਕ ਹੈ, ਕਾਮਯਾਬ ਹੈ, ਠੀਕ ਹੈ, ਪਬਲਿਕ ਦਾ ਭਲਾ ਕਰ ਰਹੇ ਨੇ।
ਹੂੰ
ਅਸੀਂ ਤੇ ਇਹ ਕਹਾਂਗੇ ਵਾਹਿਗੁਰੂ ਇਹਨਾਂ ਦਾ ਭਲਾ ਕਰੇ, ਇਹਨਾਂ ਨੂੰ ਹਰ ਖੁਸ਼ੀ ਦੇਵੇ।
ਹਾਂਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਸਵਰਨਜੀਤ ਕੌਰ ਮੇਰਾ ਨਾਮ ਹੈ। ਅਸੀਂ ਧਾਂਦਰੇ ਤੋਂ ਆਏ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਛੱਲਾ ਅਸੀਂ ਦੋ ਸਾਲ ਪਹਿਲੇ ਪਵਾਇਆ ਸੀ। ਮੈਂ ਬਿਲਕੁਲ ਠੀਕ ਹਾਂ, ਪਰ ਮੈਂ ਹੁਣ ਪਵਾਉਣ ਨਹੀਂ ਆਈ ਹਾਂ।
ਅੱਛਾ
ਮੈਂ ਸਰਦਾਰ ਜੀ ਦੇ ਨਾਲ ਆਈ ਹਾਂ।
ਅੱਛਾ ਜੀ,
ਮੈਂ ਬਿਲਕੁਲ ਠੀਕ ਹਾਂ, ਨਾ ਮੇਰਾ ਵੱਧਦਾ ਨਾ ਮੇਰਾ ਘਟਦਾ।
ਇੱਕ ਵਾਰੀ ਤੁਸੀਂ ਛੱਲਾ ਪਵਾ ਚੁੱਕੇ ਹੋ।
ਮੈਂ ਪਵਾ ਚੁੱਕੀ ਹਾਂ, ਪਰ ਮੈਂ ਨਹੀਂ ਜੀ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਇੱਕ ਭਗਵਾਨ ਦਾ ਆਸ਼ੀਰਵਾਦ ਇਹਨਾਂ ਨੂੰ ਤੇ ਇਹ ਅੱਗੇ ਵੰਡ ਰਹੇ ਨੇ ਆਪਣਾ ਆਸ਼ੀਰਵਾਦ ਸਾਰਿਆਂ ਨੂੰ।
ਛੱਲਾ ਕੀ ਮਹਿੰਗਾ ਛੱਲਾ ਹੈ ਬਹੁਤ ਜ਼ਿਆਦਾ? ਅੱਛਾ, ਮਤਲਬ ਬਖਸ਼ ਹੈ ਇਹਨਾਂ ਨੂੰ ਕਿਸੇ ਚੀਜ਼ ਦੀ ਤੇ ਉਹ ਬਖਸ਼ ਜਿਹੜੀ ਹੈ ਉਹ ਲੋਕਾਂ ਨੂੰ ਫਾਇਦਾ ਕਰਨ।
ਇਹਨਾਂ ਨੂੰ ਬਖਸ਼ੇ, ਇਹ ਬਖਸ਼ੇ, ਸਭ ਦਾ ਭਲਾ ਕਰ ਰਹੇ, ਸਭ ਦਾ ਭਲਾ ਕਰ ਰਹੇ ਤੇ ਭਲਾ ਹੋ ਵੀ ਰਿਹਾ।
ਤੇ ਤੁਸੀਂ ਹੁਣ ਰੂਟੀਨ 'ਚ ਆਪਣਾ ਬੀਪੀ ਮੈਜ਼ਰ ਕਰਾਉਂਦੇ ਹੋ ਤੇ ਨਾਰਮਲ ਆਂਦਾ ਹੈ?
ਮੈਨੂੰ ਜ਼ਰੂਰਤ ਨਹੀਂ ਪੈਂਦੀ ਜੀ, ਮੈਨੂੰ ਜ਼ਰੂਰਤ ਨਹੀਂ ਪਈ ਚੈੱਕ ਕਰਾਉਣ ਦੀ, ਮੈਂ ਬਿਲਕੁਲ ਠੀਕ ਹਾਂ।
ਅੱਛਾ, ਇੱਕ ਤਾਂਬੇ ਦੇ ਛੱਲੇ ਨਾਲ ਇੰਨਾ ਫਰਕ ਪੈ ਸਕਦਾ ਹੈ? ਜੇ ਪੈ ਸਕਦਾ ਹੈ ਤਾਂ ਹੀ ਇਹ ਲੋਕ ਇੰਨੇ ਦੂਰੋਂ ਦੂਰ ਆ ਰਹੇ ਨੇ, ਤੇ ਤੁਸੀਂ ਵੀ ਜ਼ਰੂਰ ਆਓ। ਤੇ ਸਭ ਦਾ ਇੱਕ ਤੇ ਅਸੀਂ ਕੋਸ਼ਿਸ਼ ਕਰਦੇ the city headlines ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਕਿ ਤੁਹਾਡਾ ਫਾਇਦਾ ਕਰਾ ਦਈਏ। यहाँ पर आप क्यों आए?
ਮੈਂ ਮੰਮੀ ਨੂੰ ਛੱਲਾ ਪਵਾਉਣ ਆਇਆ ਜੀ।
किस चीज का छल्ला?
ਬੀਪੀ ਦਾ ਜੀ।
बीपी का। तो यहाँ पर आपको किसने बताया कि डलता है?
ਕਿਸੇ ਆਪਣੇ ਭਰਾ ਬੰਧੂ ਨੂੰ ਦੱਸਿਆ ਜੀ, ਇੱਥੇ ਆਪਣੇ ਸਿੰਗਲਾ ਸ਼ਿਵਾਲੇ ਤੇ ਹੈਗਾ ਜੀ, ਆਪਣੇ ਇੱਕ ਅੰਕਲ ਜੀ ਹੈਗੇ, ਉਹ ਪਵਾਉਂਦੇ ਆ ਜੀ ਛੱਲਾ ਜੀ, ਤੇ ਮੰਮੀ ਨੂੰ ਪਵਾਉਣ ਆਇਆ ਜੀ ਮੈਂ।
हाँ जी, हाँ जी, ठीक है, ठीक है जी, ठीक है। आप डलवा लाए आंटी छल्ला?
हाँ जी, हाँ जी, डलवाया हूँ मैं।
क्या नाम है आपका और कहाँ से आए हो आप?
मैं यहाँ से ही आई हूँ, धर्मपुरे से।
धर्मपुरे से, ठीक है, ठीक है।
गीता है मेरा नाम, पर बहुत फायदा है इसका।
क्या है ये? ये बस ये छल्ला है?
हाँ, बस।
हाँ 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 इस छल्ले से बीपी ठीक हो जाता है?
हाँ जी, बहुत।
पैसे लिए इन्होंने आपसे अंदर?
नहीं जी, पैसे नहीं लेते हमारे से, कुछ भी नहीं लेते ये।
हाँ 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 कमाल है। तो क्या है अंदर, कोई शफा है, कोई बख्श है, क्या चीज है?
इसका भगवान की बख्श है।
बख्श है इसको भगवान की।
हाँ जी, भोले बाबा की बख्श है, भोले बाबा की बख्श है इनको।
ठीक है।
अरे आती रहे, हम तो आगे भी कह, कहते रहे किसी को। नहीं जी, बहुत बहुत फायदेमंद चीज़ है।
बोल दीजिए आप।
डॉक्टरों को छोड़ो, यहाँ आओ, हर कोई आओ, जिसको नहीं पता वो भी आओ।
हम्म जिसको बीपी से रिलेटेड दिक्कत है।
हाँ, तो भी आओ, आओ जी, बहुत फर्क है यहाँ से, बहुत ज़्यादा फर्क।
हाँ, यहाँ से बहुत फर्क है। ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਅੱਜਕੱਲ ਹਰ ਕਿਸੇ ਨੂੰ ਹੈ, ਕਿਸੇ ਨੂੰ ਬੀਪੀ ਵਧਣ ਦੀ ਤੇ ਕਿਸੇ ਨੂੰ ਬੀਪੀ ਘਟਣ ਦੀ। ਇਸੀ ਕਰਕੇ ਅੱਜ ਤੁਹਾਨੂੰ ਅੱਜ ਲੈ ਕੇ ਆਏ ਹਾਂ ਇੱਕ ਇਹੋ ਜਿਹੀ ਥਾਂ ਤੇ ਜਿੱਥੇ ਹੋਏਗਾ ਤੁਹਾਡੀ ਆ ਪ੍ਰੋਬਲਮ ਦਾ ਸੋਲੂਸ਼ਨ, ਤੇ ਮਿਲਦੇ ਹਾਂ ਸਰ ਦੇ ਨਾਲ ਔਰ ਪੁੱਛਦੇ ਹਾਂ ਕਿ ਇੱਥੇ ਕੀ ਹੁੰਦਾ ਹੈ ਸਿਸਟਮ ਜਿਹਦੇ ਨਾਲ ਅੱਗੇ ਪ੍ਰੋਸੈਸ ਕਰਾ ਜਾਂਦਾ ਹੈ ਬੀਪੀ ਦੀ ਪ੍ਰੋਬਲਮ ਨੂੰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹੈਗਾ ਬੀਪੀ ਦਾ? ਤੇ ਬੀਪੀ ਅੱਜਕੱਲ ਕਾਮਨ ਪ੍ਰੋਬਲਮ ਹੋ ਗਈ ਹੈ।
ਇਹ ਸਾਰਿਆਂ ਨੂੰ ਤਕਰੀਬਨ ਮੇਨ ਤਾਂ ਟੈਨਸ਼ਨਾਂ ਦਾ ਹੀ ਕੰਮ ਹੈ ਇਹ।
ਜੀ, ਕੀ ਕਰਦੇ ਕੀ ਉਹ, ਮਤਲਬ ਛੱਲਾ ਪਾਉਂਦੇ ਹੋ, ਕੀ ਕਰਦੇ ਹੋ? ਬੀਪੀ ਕਿਵੇਂ ਕੰਟਰੋਲ ਹੁੰਦਾ ਹੈ?
ਨਹੀਂ, ਛੱਲਾ ਹੀ ਛੱਲਾ ਪਾ ਕੇ ਹੁੰਦਾ, ਇਹ ਤਾਂ ਬਖਸ਼ ਹੈ ਬਸ, ਉਹਦੇ ਨਾਲ ਹੀ ਚੱਲੀ ਜਾ ਰਿਹਾ ਹੈਗਾ ਇਹ।
ਅੱਛਾ ਜੀ। ਤੇ ਬਖਸ਼ ਤੁਹਾਨੂੰ ਕਿਸੇ ਨੇ ਦਿੱਤੀ ਹੈ ਸਰ?
ਦਿੱਤੀ ਸੀਗੀ ਬੜੀ ਦੇਰ ਪਹਿਲਾਂ, ਬਚਪਨ ਦੇ ਵਿੱਚ ਹੀ ਲੈ ਲਈ ਸੀਗੀ ਮੈਂ। ਕੋਈ ਸੀਗੇ, ਕਹਿੰਦੇ ਜੀ ਜੇ ਸੇਵਾ ਕਰ ਲਾਂਗੇ? ਮੈਂ ਕਿਹਾ ਜੀ ਕਰ ਲਾਂਗੇ।
ਅੱਛਾ,
ਕਹਿੰਦਾ ਦੇਖ ਲੈ, ਕੁਛ ਲੈਣਾ ਦੇਣਾ ਨਹੀਂ ਇਹਦੇ ਵਿੱਚ। ਮੈਂ ਕਿਹਾ ਕੋਈ ਗੱਲ ਨਹੀਂ, ਕਰ ਲਾਂਗੇ। ਬਸ ਉਦੋਂ ਦੀ ਚੱਲੀ ਆ ਰਹੀ ਹੈ।
ਮਤਲਬ ਤੁਸੀਂ ਛੋਟੇ ਜਿਹੇ ਸੀਗੇ ਤਾਂ ਹੀ ਤੁਹਾਨੂੰ ਕਿਸੇ ਨੇ ਰਾਹ ਚਲਦੇ ਹੋਏ ਨੂੰ ਕਹਿਤਾ ਸੀਗਾ ਕਿ ਤੁਸੀਂ ਆਹ ਕਰ ਸਕਦੇ ਹੋ ਮਤਲਬ?
ਹਾਂ ਹਾਂ, ਆਇਆ ਸੀਗਾ ਇੱਥੇ ਦੁਕਾਨ 'ਤੇ ਹੀ ਆਏ ਸੀਗੇ।
ਠੀਕ ਹੈ ਜੀ, ਠੀਕ ਹੈ,
ਹਾਂ, ਉਹ ਪਤਾ ਨਹੀਂ ਕੀ ਲੱਗਿਆ ਕਿ ਕਹਿੰਦੇ ਤੂੰ ਕਰ ਸਕਦਾ ਸੇਵਾ।
ਠੀਕ ਹੈ। ਤੇ ਇਹ 'ਚ ਕਰਦੇ ਕੀ ਹੋ ਸਰ ਤੁਸੀਂ?
ਉਹ ਬਸ ਮੰਤਰ ਦਿੱਤਾ ਸੀਗਾ, ਉਹ ਜਾਪ ਕਰ ਲਈਦਾ।
ਉਹਨਾਂ ਨੇ ਕੀ ਦੱਸਿਆ ਸੀਗਾ ਤੁਹਾਨੂੰ? ਮੰਤਰ, ਠੀਕ ਹੈ। ਤੇ ਤੁਸੀਂ ਕੀ ਕਰਦੇ ਹੋ, ਛੱਲਾ ਲੈਂਦੇ ਹੋ ਤੇ ਉਸ ਤੋਂ ਬਾਅਦ ਉਹਨੂੰ
ਹਾਂਜੀ, ਉਹਨੂੰ ਪਹਿਲੇ ਤਾਰ ਨੂੰ ਹੀ ਕਰ ਲਈਦਾ ਇੱਕ ਵਾਰ।
ਤੇ ਤਾਰ ਕੋਈ ਸਪੈਸ਼ਲ ਤਾਰ ਹੁੰਦੀ ਹੈ ਸਰ?
ਨਹੀਂ, ਤਾਂਬੇ ਦੀ ਤਾਰ ਹੁੰਦੀ ਹੈ।
ਦੇਖ ਸਕਦੇ ਹਾਂ ਆਪਾਂ ਉਹ ਤਾਰ ਨੂੰ?
ਹਾਂਜੀ ਹਾਂਜੀ, ਆਹ ਤਾਂ
ਹੂੰ ਪਰ ਤਾਂਬਾ ਤੇ ਕਾਫੀ ਗਰਮ ਹੁੰਦਾ ਸਰ।
ਇਹਦੀ ਤਸੀਰ ਠੰਡੀ ਹੁੰਦੀ ਹੈ।
ਅੱਛਾ, ਤਾਂਬੇ ਨੂੰ ਸਿਰਫ ਇਸ ਲਈ ਚੁ- ਚੁਣਿਆ ਗਿਆ ਕਿ ਉਹਦੀ ਤਸੀਰ ਠੰਡੀ ਹੁੰਦੀ ਹੈ।
ਹਾਂਜੀ, ਹਾਂ,
ਹੂੰ ਉਸ ਤੋਂ ਬਾਅਦ ਸਰ ਤੁਸੀਂ ਕੀ ਕਰਦੇ ਹੋ, ਇਹਨੂੰ ਪਾ ਕੇ ਉਹਨੂੰ ਅ, ਮੰਤਰ ਜਾਪ ਕਰਦੇ ਹੋ?
ਜੋ ਵੀ ਦਿੱਤਾ ਹੋਇਆ ਇੱਕ ਵਾਰੀ ਬੈਠ ਕੇ ਕਰ ਲਈਦਾ, ਫਿਰ ਛੱਲੇ ਬਣਾਈ ਜਾਈਦੀ ਦਵਾ ਦਵ, ਕਿਉਂਕਿ ਇੰਨੀ ਜਲਦੀ ਤਾਂ ਇੱਕ ਇੱਕ ਛੱਲੇ ਤੋਂ ਹੁੰਦਾ ਨਹੀਂ।
ਹੂੰ ਅੱਛਾ ਅੱਛਾ,
ਇੱਕ ਵਾਰੀ ਬੈਠ ਕੇ ਪੜ੍ਹ ਲਈਦਾ ਆਪਣਾ ਜੋ ਵੀ ਕਰਨਾ ਹੁੰਦਾ, ਉਸ ਤੋਂ ਬਾਅਦ ਫਿਰ ਦਵਾ ਦਵ ਬਣਾ ਕੇ ਦੇ ਦਈਦੀ ਹੈ, ਕਿਉਂਕਿ ਰਸ਼ ਪੈ ਜਾਂਦਾ ਫਿਰ।
ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ ਹੋਏ ਨੂੰ?
ਮੈਨੂੰ ਇਹ ਹੋ ਗਏ ਪੈਂਤੀ ਚਾਲੀ ਸਾਲ ਦੇ ਕਰੀਬ।
ਪੈਂਤੀ ਚਾਲੀ ਸਾਲ ਦੇ। ਤੇ ਕਿੰਨੇ ਲੋਕਾਂ ਨੂੰ ਹੁਣ ਤੱਕ ਤੁਸੀਂ ਛੱਲਾ ਪਾ ਚੁੱਕੇ ਹੋ ਤੇ ਕਿੰਨਾਂ ਨੂੰ ਫਰਕ ਪੈ ਵੀ ਚੁੱਕਿਆ ਹੈ?
ਰੋਜ਼ ਦੇ ਤੀਹ ਚਾਲੀ ਬੰਦੇ ਤਾਂ ਆ ਹੀ ਜਾਂਦੇ ਆ, ਹੁਣ ਆਪਣੇ ਹਿਸਾਬ ਲਾ ਲਓ ਕਿੰਨੇ ਹੋਣਗੇ ਪੈਂਤੀ ਸਾਲਾਂ 'ਚ।
ਹੂੰ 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 ਤੇ ਸਰ ਇਹ ਤੁਸੀਂ ਕੋਈ ਚਾਰਜ ਕਰਦੇ ਹੋ?
ਕੋਈ ਚਾਰਜ ਨਹੀਂ ਇਹਦਾ, ਫ੍ਰੀ ਆਫ ਕੋਸਟ ਹੈ।
ਫ੍ਰੀ ਆਫ ਕੋਸਟ ਹੈ। ਤੇ ਸਿੰਪਲ ਆਓ, ਛੱਲਾ ਪਾਓ ਔਰ ਛੱਲਾ ਲੈ ਜਾਓ। ਉਸ ਤੋਂ ਬਾਅਦ ਕੋਈ ਸੇਵਾ ਪਾਣੀ ਹੁੰਦੀ ਹੈ, ਕੁਝ ਕਰਨਾ ਹੁੰਦਾ?
ਨਹੀਂ, ਕਿੰਨੇ ਪਾਣੀ ਹੈ ਪਾ ਦਿਓ, ਨਹੀਂ ਤਾਂ ਨਾ ਸੀ।
ਨਹੀਂ ਤਾਂ ਨਾ ਸਹੀ।
ਉਹ ਵੀ ਅਸੀਂ ਇਹਦਾ ਲੰਗਰ ਲਾ ਦਈਦਾ, ਕਿਹੜੇ ਪਾ ਕੇ ਜਾਂਦੇ ਆ, ਲੰਗਰ ਲਾ ਦਈਦਾ ਜਾਂ ਗਊਆਂ ਨੂੰ ਪੱਠੇ ਪਵਾ ਦਈਦੇ ਆ।
ਹਾਂਜੀ। ਸਰ, ਇਹ ਛੱਲਾ ਪਵਾਉਣ ਲਈ ਕਿੱਥੇ ਆਉਣਾ ਪਏਗਾ?
ਇਹ ਹੈਗੇ ਲੁਧਿਆਣੇ ਦੇ ਵਿੱਚ ਸ਼ੰਗਲਾ ਵਾਲਾ ਮੰਦਿਰ ਹੈਗਾ, ਮੰਦਿਰ ਦੇ ਕੋਲ ਹੈ ਮਹੇਸ਼ ਜੂਲਰ,
ਹਾਂਜੀ, ਠੀਕ ਹੈ ਜੀ।
ਟਾਈਮ ਹੈਗਾ ਦਸ ਤੋਂ ਗਿਆਰਾਂ ਸਵੇਰੇ ਅਤੇ ਵੀਰਵਾਰ ਐਤਵਾਰ ਬੰਦ ਹੁੰਦਾ।
ਹੂੰ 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 ਇੱਕ ਤਾਂਬੇ ਦੇ ਛੱਲੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਬੀਪੀ ਉੱਪਰ ਜਾਂਦਾ ਹੋਏ ਜਾਂ ਬੀਪੀ ਪ੍ਰੈਸ਼ਰ, bloodpressure ਤੁਹਾਡਾ ਥੱਲੇ ਜਾਂਦਾ ਹੋਏ, that means high B P ਹੋ ਅਗਰ ਤੁਹਾਨੂੰ ਜਾਂ ਲੋ ਬੀਪੀ ਹੋ, ਉਹਦੇ ਕਰਕੇ ਇੱਕ ਤਾਂਬੇ ਦਾ ਛੱਲਾ ਤੁਸੀਂ ਇੱਥੇ ਪਾ ਸਕਦੇ ਹੋ ਤੇ ਆ ਕੇ ਆਪਣੀ ਪ੍ਰੋਬਲਮ ਜਿਹੜੀ ਬੀਪੀ ਦੀ ਹੈ। ਕਹਿੰਦੇ ਨੇ ਪੈਂਤੀ ਤੋਂ ਚਾਲੀ ਸਾਲ ਹੋ ਗਏ ਇਹਨਾਂ ਨੂੰ ਇਹ ਕੰਮ ਕਰਦੇ ਹੋਏ ਨੂੰ ਤੇ ਕਾਫੀ ਲੋਕਾਂ ਨੂੰ ਫਰਕ ਪਿਆ ਹੈ। ਤੇ ਸਾਡੀ ਵੀ ਇਹੀ ਰਹਿੰਦੀ ਹੈ ਕਿ ਤੁਹਾਨੂੰ ਤੁਹਾਡੇ ਫਾਇਦੇ ਲਈ the city headlines ਦੇ ਵਿਊਅਰਸ ਨੂੰ ਕੋਈ ਨਾ ਕੋਈ ਜ਼ਰੂਰ ਫਾਇਦਾ ਹੋਏ ਸਾਡੇ ਚੈਨਲ ਨਾਲ ਜੁੜਨ ਦੇ ਨਾਲ, ਤੇ ਅਗਰ ਕੋਈ ਪ੍ਰੋਬਲਮ ਤੁਹਾਡੀ ਰਿਜ਼ੋਲਵ ਹੋ ਸਕਦੀ ਹੈ, we would like to be a part of it. Thank you so much and thanks for watching the City Headline.